ਰੱਖੋ, ਬਿਜ਼ਨਸ ਨੂੰ ਬਿਜ਼ਨਸ ਦੀ ਜਗ੍ਹਾ ਤੇ ਰੱਖੋ। ਤੇ ਇਸ ਚੀਜ਼ ਦੇ ਵਿਰੋਧ ਕਰਨਾ, ਕੋਈ ਸ਼ਰਾਰਤੀ ਅਨਸਰ ਮੈਨੂੰ ਧਮਕੀਆਂ ਵੀ ਦੇ ਰਹੇ ਨੇ। ਮੈਂ ਉਹਨਾਂ ਨੂੰ ਸਪਸ਼ਟ ਇਹ ਕਹਿਣਾ ਚਾਹੁੰਦਾ ਆ ਕਿ ਅਸੀਂ ਆਪਣੀ ਜ਼ਬਾਨ ਤੇ ਅਟਲ ਆ, ਅਸੀਂ ਇੱਧਰ ਉੱਧਰ ਨਹੀਂ ਹੋ ਸਕਦੇ। ਜਨਮ ਮਰਨ ਪਰਮਾਤਮਾ ਦੇ ਹੱਥ ਹੈ, ਤੇਰੇ ਹੱਥ ਨਹੀਂ ਹੈਗਾ। ਤੂੰ ਜਿੱਥੇ ਹੈਗਾ ਉੱਥੇ ਕੁ ਰਹਿ, ਸਾਨੂੰ ਧਮਕੀ ਦੇਣ ਦੀ ਲੋੜ ਨਹੀਂ। ਸੰਤ ਸਮਾਜ ਨੂੰ ਦਿਸ਼ਾ ਦੇਣ ਦੀ ਲੋੜ ਨਹੀਂ ਆ। ਸੰਤ ਸਮਾਜ ਦਿਸ਼ਾ ਦਿੰਦਾ ਹੁੰਦਾ, ਉਹ 'ਤੇ ਪਾਲਣ ਕਰਨਾ ਤੁਹਾਡਾ ਕੰਮ ਆ। ਜੇ ਤੁਸੀਂ ਕਹੋਗੇ ਕਿ ਅਸੀਂ ਜਿੱਦ ਨਾਲ ਬੇਅਦਬੀ ਕਰਨੀ, ਬਾਹੁਬਲੀ ਬਣਾਉਣੇ ਆ, ਉਹ ਤੁਹਾਡੇ ਦਿਮਾਗ ਦਾ ਭੁਲੇਖਾ ਆ। ਮੈਂ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬੇਨਤੀ ਕਰਦਾ ਆ ਕਿ ਅਸੀਂ 19 ਤਰੀਕ ਦਾ ਵਿਗਿਆਪਨ ਦਿੱਤਾ ਹੋਇਆ, ਇਹ 'ਤੇ ਸੰਗਿਆਨ ਲੈਂਦੇ ਹੋਏ ਇਹ 'ਤੇ ਪਾਬੰਦੀ ਲਾਈ ਜਾਵੇ। ਇਹ ਕੁਝ ਸ਼ਰਾਰਤੀ ਅਨਸਰ ਜਿਹੜਾ ਕਿ ਮਾਹੌਲ ਖਰਾਬ ਕਰਦੇ ਪਏ ਨੇ, ਜੇ ਬਾਹੁਬਲੀ ਬਣਦੇ ਨੇ ਤੇ ਮੈਂ 3 ਤਰੀਕ ਨੂੰ ਧਰਨਾ ਦੇਵਾਂਗਾ।
ਇਸ ਸੰਬੰਧ ਵਿੱਚ ਤੁਸੀਂ ਮਿਲੇ ਵੀ ਦੁਰਗਿਆਣਾ ਪ੍ਰਬੰਧਕ ਕਮੇਟੀ ਨੂੰ ਜਾਂ?
ਹਾਂ, ਦੁਰਗਿਆਣਾ ਕਮੇਟੀ ਨੂੰ ਮੈਂ ਮਿਲਿਆ। ਦੁਰਗਿਆਣਾ ਕਮੇਟੀ ਨੇ ਵੀ ਕੋਈ ਪਰਮਿਸ਼ਨ ਨਹੀਂ ਦਿੱਤੀ। ਕੁਝ ਸ਼ਰਾਰਤੀ ਅਨਸਰ ਇਸ ਚੀਜ਼ ਦੀ ਵੀਡੀਓ ਪਾ ਰਹੇ ਆ ਕਿ ਦੁਰਗਿਆਣਾ ਕਮੇਟੀ ਨੇ ਸਾਨੂੰ ਕਹਿ ਦਿੱਤਾ ਹੈ ਕਿ ਜਿੱਦਾਂ ਬਾਹੁਬਲੀ ਬਣਦੇ ਬਣਾਓ, ਜਿੱਦਾਂ ਛੱਜੇ ਬੰਨਣੇ ਬੰਨੋ, ਜੋ ਕਰਨਾ ਕਰੋ। ਇਹ ਇੱਕ ਗੁੰਮਰਾਹ ਕਰ ਰਹੇ ਨੇ, ਝੂਠ ਬੋਲ ਰਹੇ ਨੇ। ਨਾ ਕੋਈ ਸੰਤ ਸਮਾਜ ਨੇ ਪਰਮਿਸ਼ਨ ਦਿੱਤੀ ਆ ਤੇ ਨਾ ਹੀ ਦੁਰਗਿਆਣਾ ਕਮੇਟੀ ਨੇ ਅਜੇ ਤੱਕ ਕੋਈ ਪਰਮਿਸ਼ਨ ਦਿੱਤੀ ਆ।
ਇਸ ਗੁਰੂ ਜੀ, ਤੁਸੀਂ ਇਕੱਲੇ ਇਸ ਚੀਜ਼ ਦਾ ਵਿਰੋਧ ਕਰ ਰਹੇ ਹੋ ਜਾਂ ਤੁਹਾਡਾ ਹੋਰ ਵੀ ਜਥੇਬੰਦੀਆਂ ਨਾਲ?
ਨਹੀਂ ਜੀ, ਮੇਰੇ ਨਾਲ ਹੋਰ ਵੀ ਜਥੇਬੰਦੀਆਂ ਹੈਗੀਆਂ ਨੇ। ਸੰਤ ਸਮਾਜ ਸਾਰਾ ਇਸ ਚੀਜ਼ ਦਾ ਵਿਰੋਧ ਕਰ ਰਿਹਾ। ਸੰਤ ਸਮਾਜ ਨੇ ਦੁਰਗਿਆਨਿਆਂ ਨੂੰ ਚਿੱਠੀਆਂ ਵੀ ਲਿਖੀਆਂ ਆ ਕਿ ਇਹਨਾਂ ਤੇ ਬੈਨ ਲਾਇਆ ਜਾਵੇ, ਪਾਬੰਦੀ ਲਾਈ ਜਾਵੇ, ਇਹਨਾਂ ਨੂੰ ਐਂਟਰੀ ਨਾ ਦਿੱਤੀ ਜਾਵੇ।
ਤੇ ਜਿਹੜੇ ਬੰਦੇ ਇਸ ਚੀਜ਼ ਦਾ ਆਗਿਆ ਕਰਦੇ ਨੇ ਕਿ ਬਾਹੂਬਲੀ ਬਣਾਉਣਾ ਹੀ ਆ, ਉਹ ਹਿੰਦੂ ਸੰਗਠਨ ਨਾਲ ਸੰਬੰਧ ਰੱਖਦੇ ਨੇ ਜਾਂ ਹੋਰ ਤਰ੍ਹਾਂ ਦੇ ਨੇ?
ਨਹੀਂ ਜੀ, ਹਿੰਦੂ ਸੰਗਠਨ ਨਾਲ ਹੀ ਰੱਖਦੇ ਨੇ।
ਤੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਇਹ ਸਾਡੀ ਧਾਰਮਿਕ
ਸਿਰਫ ਉਹਨਾਂ ਨੂੰ ਆਪਣੇ ਧਰਮ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਬਿਜ਼ਨਸ ਨਾਲ ਮਤਲਬ ਆ। ਉਹਨਾਂ ਨੂੰ ਨਹੀਂ ਦਿਖਦਾ ਕਿ ਬਾਹੁਬਲੀ ਜਿਹੜਾ ਬਣ ਕੇ ਆਇਆ ਆ, ਉਹਦੇ ਪੈਰਾਂ ਦੇ ਵਿੱਚ ਜੁੱਤੀਆਂ ਹੈਗੀਆਂ ਆ। ਬੇਅਦਬੀ ਤਾਂ ਅਸੀਂ ਆਪ ਕਰਾ ਰਹੇ ਆ। ਇਸੇ ਚੀਜ਼ ਦਾ ਤਾਂ ਅਸੀਂ ਵਿਰੋਧ ਕਰ ਰਹੇ ਆ ਕਿ ਜਿਹੜਾ ਇਹ ਗਲਤੀ ਕਰੇਗਾ, ਅਸੀਂ ਉਹ 'ਤੇ ਕਾਰਵਾਈ ਕਰਾਵਾਂਗੇ।
ਲੇਕਿਨ ਦੇਖਿਆ ਜਾਵੇ ਕਿ ਬਾਹੁਬਲੀ ਤੇ ਇੱਕ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਿਹਾ ਜਾਂਦਾ ਮੰਤਰੀਆਂ ਸੰਤਰੀਆਂ ਨੂੰ ਬਾਹੁਬਲੀ, ਲੇਕਿਨ ਮਹਾਬਲੀ ਨੇ, ਇਹਨਾਂ ਵਿੱਚ ਕੀ ਕਹਿਣਾ ਚਾਹੋਗੇ?
ਨਹੀਂ, ਠੀਕ ਹੈ ਜੀ, ਹਨੂਮਾਨ ਜੀ ਦਾ ਨਾਂ ਹੈਗਾ ਆ, ਬਾਹੁਬਲੀ ਨਹੀਂ ਹੈਗਾ, ਬਜਰੰਗ ਬਲੀ ਆ, ਠੀਕ ਹੈ। ਨਹੀਂ ਫਿਰ ਇਸ ਕਰਕੇ ਉਹਨਾਂ ਨੂੰ ਮੈਂ ਇਹੋ ਹੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜੋ ਸਾਡੀ ਪਰੰਪਰਾ ਹੈਗੀ ਆ, ਉਸ ਪਰੰਪਰਾ ਨੂੰ ਫੋਲੋ ਕਰੋ, ਉਸ ਪਰੰਪਰਾ 'ਚ ਚਲੋ। ਧਰਮ ਪਰਿਵਰਤਨ ਹੋਣ ਦਾ ਕਾਰਨ ਕੀ ਹੈਗਾ ਹੈ? ਇਹੋ ਹੀ ਹੈਗਾ ਹੈ। ਜਦੋਂ ਅਸੀਂ ਲੋਕਾਂ ਦੇ ਘਰ ਜਾ ਕੇ, ਸੰਗਤ ਦੇ ਘਰ 51 51 ਹਜ਼ਾਰ ਮੰਗਾਂਗੇ, ਉਹਨਾਂ ਨੇ ਕਹਿਣਾ ਆਓ ਫ੍ਰੀ, ਅਸੀਂ ਤੁਹਾਡਾ ਸਭ ਕੁਝ ਕਰਦੇ ਹਾਂ, ਤੁਹਾਨੂੰ ਦਿੰਦੇ ਵੀ ਹਾਂ। ਫਿਰ ਲੋਕੀ ਕਿਉਂ ਨਹੀਂ ਮੂਵ ਹੋਣਗੇ? ਮੈਂ ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦਾ ਆ ਕਿ ਆਪਣੇ ਧਰਮ ਨੂੰ, ਧਰਮ ਜਿਹੜੇ ਸਨਾਤਨੀ ਹੈਗੇ, ਉਹਨਾਂ ਨੂੰ ਜੋੜੋ ਨਾਲ, ਤੋੜੋ ਨਾ। ਜਿਹੜੀ ਸੰਗਤ ਹੈ ਟੁੱਟਦੀ ਹੈ, ਇਦਾਂ ਜੁੜਦੀ ਨਹੀਂ ਆ।
ਜੇਕਰ ਨਹੀਂ ਤੁਹਾਡੀ ਜਿਹੜੀ ਮੰਗ ਪੂਰੀ ਹੁੰਦੀ।
ਤੇ ਤੁਹਾਡੇ ਵੱਲੋਂ ਅਗਲਾ ਕੀ ਐਕਸ਼ਨ ਕੀਤਾ ਜਾਊਗਾ?
ਅਸੀਂ ਪੁਲਿਸ ਕਮਿਸ਼ਨ ਨੂੰ ਵੀ ਦਿੱਤੀ ਆ, ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਚਲੇ ਗਏ ਆ ਤੇ ਅਦਾਲਤ ਦੇ ਵਿੱਚ ਵੀ ਐਪਲੀਕੇਸ਼ਨ ਦੇਤੀ ਹੈ ਕਿ ਇਹ 'ਤੇ ਪਾਬੰਦੀ ਲਾਈ ਜਾਵੇ, ਨਹੀਂ ਤਾਂ ਇਹ ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰਨ ਦੇ ਨੇ। ਜੇ ਨਹੀਂ ਇਹ 'ਤੇ ਪਾਬੰਦੀ ਲੱਗਦੀ, 3 ਤਰੀਕ ਨੂੰ ਮੇਰੇ ਵੱਲੋਂ ਧਰਨਾ ਦਿੱਤਾ ਜਾਊਗਾ, ਕਾਲੀ ਸੈਨਾ ਵੱਲੋਂ ਧਰਨਾ ਦਿੱਤਾ ਜਾਏਗਾ।
ਕਿਹੜੀ ਜਗ੍ਹਾ ਤੇ?
ਦਰਗਿਆਨੇ ਦੇ ਬਾਹਰ।
ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ। ਜਿਹੜਾ ਮਸਲਾ ਵਾ ਜੀ, ਜਿਹੜੀ ਬਜਰੰਗੀ ਸੈਨਾ ਦਾ ਜਿਹੜਾ ਮਸਲਾ ਵਾ, ਸ਼੍ਰੀ ਸ਼੍ਰੀ 1008 ਅਸ਼ਨੀਲ ਜੀ ਮਹਾਰਾਜ ਨੇ ਜਿਹੜਾ ਮੁੱਦਾ ਚੁੱਕਿਆ ਵਾ, ਉਹ ਬਹੁਤ ਹੀ ਵਧੀਆ ਵਾ, ਕਿਉਂਕਿ ਵੇਖਿਆ ਜਾ ਰਿਹਾ ਵਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਵਾ ਹਨੂੰਮਾਨ ਜੀ ਦਾ ਜਿਹੜਾ ਸਰੂਪ ਬਣ ਸਕਦਾ। ਪਹਿਲੀ ਗੱਲ ਤੇ ਮੈਂ ਕਹਿਣਾ ਚਾਹਾਂਗਾ ਕਿ ਵੀ ਹਨੂੰਮਾਨ ਜੀ ਦਾ ਜਿਹੜਾ ਸਰੂਪ ਆ ਨਾ, ਉਹ ਕਿਸੇ ਕੋਈ ਵੀ ਨਹੀਂ ਬਣ ਸਕਦਾ, ਸਿਰਫ ਬਜਰੰਗੀ ਸੈਨਾ ਦਾ ਤੁਸੀਂ ਰੂਪ ਧਾਰਨ ਕਰ ਸਕਦੇ। ਵੀ ਹੁਣ ਹੋ ਕੀ ਰਿਹਾ ਵਾ ਕਿ ਕੁਛ ਜਿਹੜੀਆਂ ਵਾ ਫਾਈਬਰ ਸੂਟਸ ਜਿਹੜੇ ਪਾ ਰਹੇ ਆ ਔਰ ਥੱਲੇ ਜਿਹੜੇ ਉਹਨਾਂ ਦੇ ਬੂਟ ਹੁੰਦੇ ਆ, ਚਮੜੇ ਵਾਲੇ ਹੁੰਦੇ ਆ। ਔਰ ਜਿਹੜਾ ਮਹਾਰਾਜ ਦਾ ਜਿਹੜਾ ਸਰੂਪ ਹੈਗਾ ਵਾ, ਉਹ ਤੁਸੀਂ ਵੇਖੋ, ਚਲੋ ਆਪਾਂ ਹੁਣ ਕਹਿਣਾ ਨਹੀਂ ਚਾਹੁੰਦੇ ਹੈਗੇ ਕਿ ਵੀ ਸਰੂਪ ਵੀ ਤੁਸੀਂ ਵੇਖੋ ਕਿਹੜਾ ਬਣਾ ਦਿੱਤਾ ਹੋਇਆ ਉਹਨਾਂ ਨੇ। ਹਨੂੰਮਾਨ ਜੀ ਜਿਹੜਾ ਵਾਲਮੀਕੀ ਰਮਾਇਣ ਦੇ ਅਨੁਸਾਰ ਹੈਗਾ, ਜੇ ਆਪਾਂ ਵਾਲਮੀਕੀ ਮਹਾਰਾਜ ਦੀ ਰਮਾਇਣ ਪੜ੍ਹੀਏ ਤੇ ਜੇ ਇਹਨਾਂ ਕੋਲ ਮੈਂ ਪ੍ਰਸ਼ਨ ਇੱਕ ਕਰਨਾ ਚਾਹੁੰਦਾ ਵਾਂ ਕਿ ਮੈਨੂੰ ਜੇ ਤੁਸੀਂ ਇੰਨੇ ਸਾਲ ਤੋਂ ਜਿਹੜਾ ਤੁਸੀਂ ਬਜਰੰਗੀ ਸੈਨਾ ਕਰ ਰਹੇ ਆ ਜਾਂ ਹਨੂੰਮਾਨ ਸੈਨਾ ਤੁਸੀਂ ਬਣਾ ਰਹੇ ਆ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਵੋ ਕਿ ਹਨੂੰਮਾਨ ਜੀ ਵਾਨਰ ਸੀਗੇ ਜਾਂ ਬੰਦਰ ਸੀਗੇ, ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਔਰ ਦੂਸਰੀ ਜਿਹੜੀ ਗੱਲ ਆ ਕਿ ਤੁਸੀਂ ਬਾਣੇ ਪਾ ਪਾ ਕੇ ਤੇ ਲੋਕਾਂ ਦੇ ਘਰ ਜਾਂਦੇ ਆ, ਔਰ ਮਹਾਰਾਜ ਜੀ ਨੇ ਇੱਕ ਬਹੁਤ ਵਧੀਆ ਜਿਹੜਾ ਇੱਕ ਮੈਸੇਜ ਦਿੱਤਾ ਵਾ, ਔਰ ਜਿਹੜੀ ਅਸੀਂ ਜਥੇਬੰਦੀ ਵੱਲੋਂ ਇੱਕ ਬਹੁਤ ਪ੍ਰਸ਼ੰਸਾ ਕਰਦੇ ਆ ਕਿ ਵੀ ਦੇਵੀ ਦੇਵਤਿਆਂ ਦੇ ਸਰੂਪ ਪਾ ਕੇ ਜਿਹੜਾ ਸ਼ਹਿਰ ਦੇ ਵਿੱਚ ਤੁਸੀਂ ਵੇਖੋ ਪੂਰੇ ਗੰਦਗੀ ਦੇ ਅੰਬਾਰ ਲੱਗੇ ਪਏ ਆ, ਔਰ ਉਸੇ ਹੀ ਜਿਹੜੇ ਉਹ ਪੁਸ਼ਾਕਾਂ ਪਾ ਕੇ ਜਿਹੜਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਫਿਰਦੇ ਆ, ਔਰ ਉਸੇ ਤਰ੍ਹਾਂ ਹੀ ਮੁੜ ਕੇ ਉਹ ਮੰਦਿਰ ਦੇ ਵਿੱਚ ਆ ਜਾਂਦੇ ਆ।